Punjabi Academy ਚੈਨਲ ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਬੱਚਿਓ class 8th Punjabi ਦੇ ਪੇਪਰ ਦੀ ਅਗਲੀ ਤਿਆਰੀ ਕਰਾਂਗੇ। ਪਿਛਲੀਆਂ ਦੋ ਵੀਡੀਓ ਵਿੱਚ ਅਸੀਂ ਸਾਰੀ ਕਿਤਾਬ ਦੇ ਪ੍ਰਸ਼ਨ ਉੱਤਰ ਕਰ ਚੁੱਕੇ ਹਾਂ। ਹੁਣ ਅਸੀਂ ਬੇਟਾ ਅੱਜ ਕਵਿਤਾਵਾਂ ਦੇ ਪ੍ਰਸ਼ਨ ਉੱਤਰ ਕਰਾਂਗੇ। ਕਵਿਤਾਵਾਂ ਵਿੱਚੋਂ ਦੋ ਪੈਰੇ ਦੇ ਕੇ ਕਿਸੇ ਇੱਕ ਪੈਰੇ ਦਾ ਭਾਵ ਸਪਸ਼ਟ ਕਰਨ ਲਈ ਕਿਹਾ ਜਾਵੇਗਾ। ਇਸ ਪ੍ਰਸ਼ਨ ਦੇ ਕੁੱਲ ਚਾਰ ਅੰਕ ਹੋਣਗੇ। ਦੇਖੋ ਬੇਟਾ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੇ ਦੀ ਲੰਬੀ ਗਾਥਾ। ਭਾਵ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਦੇਸ਼ ਭਗਤਾਂ ਨੇ ਭਾਰਤ ਦੀ ਅਣਖ ਤੇ ਆਜ਼ਾਦੀ ਦੀ ਖਾਤਰ ਆਪਣਾ ਲਹੂ ਡੋਲ੍ਹਿਆ ਤੇ ਉਸ ਦੀ ਕਹਾਣੀ ਬਹੁਤ ਲੰਬੀ ਹੈ। ਭਾਵ ਉਸ ਦੀ ਜਿਹੜੀ ਗਾਥਾ ਵਾ ਉਹ ਬਹੁਤ ਲੰਬੀ ਹੈ। ਫਾਂਸੀ ਤੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਮਾਤਾ, ਜੈ ਭਾਰਤ ਮਾਤਾ। ਭਾਵ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਫਾਂਸੀ ਉੱਤੇ ਝੂਲ ਜਾਣ ਵਾਲੇ ਭਾਰਤ ਦੇ ਪੁੱਤਰਾਂ ਨੇ ਕਈ ਕੁਰਬਾਨੀਆਂ ਦਿੱਤੀਆਂ ਹਨ। ਅਜਿਹੇ ਅਣਖੀਲੇ ਤੇ ਬਹਾਦਰ ਪੁੱਤਰਾਂ ਦੀ ਭਾਰਤ ਮਾਤਾ ਦੀ ਅਸੀਂ ਸਦਾ ਹੀ ਜੈ ਜੈਕਾਰ ਕਰਦੇ ਹਾਂ। ਜੇ ਕਿਧਰੇ ਹਾਰਾਂ ਲੱਕ ਤੋੜਨ ਮਨ ਹੋ ਜਾਏ ਨਿਰਾਸ਼, ਜ਼ਿੰਦਗੀ ਜਾਣੀ ਘੋਲ ਲੰਬੇਰਾ ਜਿੱਤ ਉੱਤੇ ਰੱਖ ਵਿਸ਼ਵਾਸ। ਭਾਵ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਉੱਦਮ ਕਰਨ ਦੀ ਪ੍ਰੇਰਨਾ ਦਿੰਦੇ ਹੋਏ ਮਨੁੱਖ ਨੂੰ ਸਮਝਾਉਂਦਾ ਹੈ ਤੇ ਕਹਿੰਦਾ ਹੈ ਕਿ ਉਸ ਨੂੰ ਆਪਣੇ ਕੰਮ ਵਿੱਚ ਸਫਲਤਾ ਨਾ ਮਿਲਣ ਤੇ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਸਗੋਂ ਜ਼ਿੰਦਗੀ ਇੱਕ ਲੰਬਾ ਘੋਲ ਹੈ ਜਿਸ ਨੂੰ ਸਮਝ ਕੇ ਜਿੱਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸਿਦਕ ਲਗਨ ਤੇ ਤਕੜੇ ਖੰਭੀਂ ਉੱਡਣਾ ਉੱਚ ਅਸਮਾਨੀ, ਥਲ ਸਾਗਰ ਵੀ ਰੋਕ ਨਾ ਸਕਣ ਨਾ ਤੇਰੀ ਸਹਿਜ ਰਵਾਨੀ। ਭਾਵ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਮਨੁੱਖ ਨੂੰ ਹਮੇਸ਼ਾ ਚਾਹੀਦਾ ਹੈ ਕਿ ਵਿਸ਼ਵਾਸ ਤੇ ਲਗਨ ਨਾਲ ਆਪਣੇ ਉੱਚੇ ਨਿਸ਼ਾਨੇ ਵੱਲ ਇੰਨੀ ਲਗਾਤਾਰ ਚਾਲ ਨਾਲ ਵਧੇ ਕਿ ਉਸ ਦੇ ਕੰਮ ਵਿੱਚ ਕੋਈ ਰੁਕਾਵਟ ਉਸ ਨੂੰ ਰੋਕ ਨਾ ਸਕੇ। ਅਰਸ਼ੀ ਬਰਕਤ ਰੂੰ ਵਾਂਗ ਉੱਤਰ ਚਾਂਦੀ ਦੇ ਢੇਰ ਲਗਾਉਂਦੀ ਹੈ, ਚਾਂਦੀ ਢਲ ਕੇ ਵਿਛਦੀ ਹੈ ਤੇ ਸੋਨਾ ਬਣਦੀ ਜਾਂਦੀ ਹੈ। ਭਾਵ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਪਹਾੜਾਂ ਉੱਤੇ ਅਰਸ਼ੀ ਬਰਕਤ ਦੇ ਰੂਪ ਵਿੱਚ ਚਾਂਦੀ ਰੂਪੀ ਬਰਫ਼ ਪੈਂਦੀ ਹੈ, ਜੋ ਢਲ ਕੇ ਮੈਦਾਨਾਂ ਵਿੱਚ ਵਹਿੰਦੀ ਹੈ ਤੇ ਬਹੁਮੁੱਲੀ ਫਸਲਾਂ ਦੇ ਰੂਪ ਵਿੱਚ ਸੋਨਾ ਬਣ ਜਾਂਦੀ ਹੈ। ਮੈਂ ਸੂਰਜ ਦੀ ਬੇਟੀ ਰਾਣੀ, ਥਲ ਤੋਂ ਤਿੰਨ ਗੁਣਾ ਹੈ ਪਾਣੀ, ਆਖਣ ਲੋਕੀ ਧਰਤੀ ਮਾਂ, ਮੈਂ ਤਾਂ ਰੈਣ ਬਸੇਰਾ ਹਾਂ। ਭਾਵ ਧਰਤੀ ਸੂਰਜ ਤੋਂ ਅਲੱਗ ਹੋ ਕੇ ਬਣੀ ਹੈ। ਇਸ ਉੱਤੇ ਇੱਕ ਭਾਗ ਜ਼ਮੀਨ ਤੇ ਤਿੰਨ ਭਾਗ ਪਾਣੀ ਭਾਵ ਜਲ ਹੈ। ਲੋਕ ਇਸ ਨੂੰ ਧਰਤੀ ਮਾਤਾ ਆਖਦੇ ਹਨ।
ਪਰ ਇਹ ਸਾਰਿਆਂ ਲਈ ਕੁਝ ਵਕਤ ਰਹਿਣ ਦੀ ਥਾਂ ਜਾਂ ਜਗ੍ਹਾ ਹੈ। ਰੈਣ ਬਸੇਰਾ ਭਾਵ ਰਹਿਣ ਦੀ ਥਾਂ। ਨੈਕਸਟ ਬੇਟਾ, ਭਖਦੀਆਂ ਗੈਸਾਂ ਦਾ ਸੀ ਗੋਲਾ, ਵਗਦਾ ਜਿਉਂ ਭੱਠੀ ਵਿੱਚ ਕੋਲਾ। ਬੀਤੇ ਵਰ੍ਹੇ ਕਈ ਲੱਖ ਹਜ਼ਾਰ, ਠੰਡੀ ਹੋ ਗਈ ਆਖਰਕਾਰ। ਭਾਵ ਕਰੋੜਾਂ ਸਾਲ ਪਹਿਲਾਂ ਸੂਰਜ ਤੋਂ ਅਲੱਗ ਹੋਣ ਤੋਂ ਬਾਅਦ ਧਰਤੀ ਭਖਦੀ ਗੈਸਾਂ ਦਾ ਗੋਲਾ ਸੀ, ਜੋ ਹੌਲੀ-ਹੌਲੀ ਠੰਡਾ ਹੋ ਕੇ ਧਰਤੀ ਦੇ ਰੂਪ ਵਿੱਚ ਬਦਲ ਗਈ। ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ। ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਭਾਵ ਇਸ ਵਿੱਚ ਕਵੀ ਕਹਿੰਦਾ ਹੈ ਕਿ ਸਿੱਖ ਧਰਮ ਵਿੱਚ ਪੈਰ ਰੱਖਣ ਵਾਲਿਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਥਾਪਿਤ ਕੀਤਾ ਹੈ। ਭਾਈ ਦੀਪ ਸਿੰਘ ਜੀ ਸੀਸ ਤਲੀ ਤੇ ਰੱਖ ਕੇ ਲੜੇ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਤੇ ਉਹਨਾਂ ਨੇ ਰੱਬ ਦਾ ਭਾਣਾ ਮੰਨਿਆ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ। ਸਰੀਰ ਨੂੰ ਇਸ ਤਰ੍ਹਾਂ ਦੇ ਕਸ਼ਟ, ਦੁੱਖ ਸੁੱਖ ਨੂੰ ਇੱਕ ਸਮਝਦਿਆਂ ਜ਼ਿੰਦਗੀ ਜਿਉਣ ਦਾ ਸਬਕ ਸਿੱਖ ਧਰਮ ਵਿੱਚ ਦਿੱਤਾ ਜਾਂਦਾ ਹੈ। ਗੰਨਿਆਂ ਦੀ ਭਰੀ ਛੱਜ ਗਿਆ ਸੁੱਟ ਕੇ, ਗੰਨੇ ਘੜੇ ਕਮਾ ਕਾਮਿਆਂ ਕਮਾਦੋਂ ਕੱਟ ਕੇ, ਬਲਦਾਂ ਦੇ ਘੁੰਗਰੂ ਆਵਾਜ਼ਾਂ ਮਾਰਦੇ, ਪੀਓ ਰਸ ਮਿੱਠਾ ਬਜ਼ੁਰਗ ਨੇ ਪੁਕਾਰਦੇ। ਭਾਵ ਮਜ਼ਦੂਰਾਂ ਨੇ ਕਮਾਦ ਵੱਢ ਕੇ ਗੰਨੇ ਸਾਫ਼ ਕਰ ਦਿੱਤੇ ਹਨ। ਛੱਜਾ ਗੰਨਿਆਂ ਦੀ ਭਰੀ ਪੀੜਨ ਲਈ ਛੁੱਟ ਗਿਆ। ਬਲਦਾਂ ਦੇ ਘੁੰਗਰੂਆਂ ਦੀ ਛਣਕਾਰ ਸਭ ਨੂੰ ਆਪਣੇ ਵੱਲ ਖਿੱਚ ਰਹੀ ਸੀ। ਬਜ਼ੁਰਗ ਸਭ ਨੂੰ ਮਿੱਠਾ ਰਸ ਪੀਣ ਲਈ ਕਹਿ ਰਹੇ ਸਨ। ਲੰਬੇ ਵਿੱਚੋਂ ਲਾਟ ਆਵੇ ਧੂੰਏਂ ਰੰਗ ਦੀ, ਰਾਤ ਦੇ ਹਨੇਰੇ ਜਿਵੇਂ ਸੰਗਦੀ। ਛਿੰਦਾ ਝੋਕਾ ਦਿੰਦਾ ਰੱਖੇ ਖ਼ਿਆਲ ਅੱਗ ਦਾ, ਬਾਲਣ ਲਿਆਉਣ ਲਈ ਕੈਲਾ ਫਿਰੇ ਭੱਜਦਾ। ਭਾਵ ਲੂੰਬੇ ਵਿੱਚ ਕਾਲੇ ਰੰਗ ਦੀ ਧੂੰਏਂ ਭਰੀ ਲਾਟ ਕਦੇ-ਕਦੇ ਬਾਹਰ ਵੱਲ ਨਿਕਲਦੀ ਹੈ। ਛਿੱਦਾ ਚੁੱਭੇ ਵਿੱਚ ਬਲਦੀ ਅੱਗ ਦਾ ਖ਼ਿਆਲ ਰੱਖ ਰਿਹਾ ਹੈ ਤੇ ਕੈਲਾ ਬਾਲਣ ਇਕੱਠਾ ਕਰ ਰਿਹਾ ਹੈ। ਅੱਗੇ ਬੇਟਾ, ਬੀਤ ਗਿਆ ਦਿਨ ਬੀਤ ਗਿਆ, ਜਿਉਂ ਕੱਤਿਆ ਤੂੰ ਬੀਆ ਹੰਭ ਗਿਆਸ। ਇੱਕ ਰੂੰ ਦਾ ਗੋਹਲੜਾ ਜਿੱਥੇ ਸੁਪਨੇ ਕਈ ਬਣਾਏ ਸੀ, ਅੱਜ ਆਪਾਂ ਨੂੰ ਸੁਪਨਾ ਬਣ ਗਿਆ ਅੰਬੜੀ ਦਾ ਵਿਹੜਾ। ਭਾਵ ਬਚਪਨ ਦਾ ਦਿਨ ਬੀਤ ਗਿਆ। ਜਿਸ ਤਰ੍ਹਾਂ ਕੱਤ ਤੁੰਬ ਕੇ ਰੂੰ ਦਾ ਗਲੋਟਾ ਲਾਇਆ ਜਾਂਦਾ ਹੈ, ਉਸ ਅੰਬਾਂ ਦੇ ਵਿਹੜੇ ਅਸੀਂ ਕਈ ਸੁਪਨੇ ਲਏ ਤੇ ਅੱਜ ਅੰਬੜੀ ਦਾ ਵਿਹੜਾ ਵੀ ਸੁਪਨਾ ਬਣ ਕੇ ਰਹਿ ਗਿਆ ਹੈ।
ਅੱਗੇ ਬੇਟਾ, ਮੀਰ ਮਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਗੁਲਜ਼ਾਰ ਵਾਂਗੂ। ਵੱਢੇ ਸਿਰਾਂ ਦੇ ਜਦੋਂ ਸੀ ਮੁੱਲ ਪੈਂਦੇ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ। ਉੱਤਰ ਬੇਟਾ, ਭਾਵ ਅਠਾਰ੍ਹਵੀਂ ਸਦੀ ਵਿੱਚ ਸਿੱਖਾਂ ਨੂੰ ਖਤਮ ਕਰਨ ਲਈ ਮੀਰ ਮਨੂ ਨੇ ਉਹਨਾਂ ਦੀ ਫਸਲ ਵਾਂਗ ਵਾਢੀ ਸ਼ੁਰੂ ਕਰ ਦਿੱਤੀ, ਪਰ ਸਿੱਖ ਖਤਮ ਨਾ ਹੋਏ, ਸਗੋਂ ਉਹਨਾਂ ਦੀ ਫਸਲ ਵੱਧਦੀ ਹੀ ਗਈ। ਸਿੱਖਾਂ ਦੇ ਹੌਸਲੇ ਉਦੋਂ ਵੀ ਨਹੀਂ ਸਨ ਢਹੇ, ਜਦੋਂ ਮੁਗਲ ਹਾਕਮਾਂ ਨੇ ਉਹਨਾਂ ਦੇ ਵੱਢੇ ਹੋਏ ਸਿਰਾਂ ਦੇ ਮੁੱਲ ਪਾਏ ਸਨ। ਇਸ ਤਰ੍ਹਾਂ ਬੇਟਾ ਤੁਸੀਂ ਇਹ ਜਿਹੜੇ ਸਾਰੇ ਨੇ ਭਾਵ ਅਰਥ ਆਪਣੇ ਕਰ ਲੈਣੇ ਹਨ। ਇਹਨਾਂ 'ਚੋਂ ਕੋਈ ਨਾ ਕੋਈ ਤੁਹਾਨੂੰ ਪੇਪਰ ਵਿੱਚ ਆ ਜਾਣਾ ਬੇਟਾ। ਅੱਗੇ ਹੁਣ ਆਪਾਂ ਕਰਦੇ ਹਾਂ ਮੁਹਾਵਰੇ ਜਾਂ ਵਾਕਾਂ ਵਿੱਚ ਵਰਤੋਂ। ਕੋਈ ਅੱਠ ਮੁਹਾਵਰਿਆਂ ਵਿੱਚੋਂ ਕਿਸੇ ਪੰਜ ਮੁਹਾਵਰਿਆਂ ਦੀ ਵਾਕਾਂ ਵਿੱਚ ਵਰਤੋਂ ਕਰਨ ਲਈ ਕਿਹਾ ਜਾਵੇਗਾ। ਬੇਟਾ, ਤੁਹਾਨੂੰ ਇਹ ਆਣੇ ਨੇ ਪੰਜ ਵਾਕ ਦੋ ਦੋ ਨੰਬਰ ਦੇ, ਦਸ ਨੰਬਰ ਦੇ ਟੋਟਲ। ਦੇਖੋ, ਮੁਸ਼ਕਿਲ ਘਾਟੀ, ਔਖਾ ਕੰਮ। ਬੱਚਿਆਂ ਨੂੰ ਖੇਤ ਜਾਣ ਲੱਗਿਆਂ ਸੜਕ ਪਾਰ ਕਰਨਾ ਮੁਸ਼ਕਿਲ ਘਾਟੀ ਲੱਗਦੀ ਸੀ। ਮੰਤਵ, ਉਦੇਸ਼। ਰਮੇਸ਼ ਦਾ ਮੰਤਵ ਪੜ੍ਹ ਲਿਖ ਕੇ ਚੰਗਾ ਅਹੁਦਾ ਪ੍ਰਾਪਤ ਕਰਨਾ ਹੈ। ਗੁਸਤਾਖੀ, ਸ਼ਰਾਰਤ। ਮਾਤਾ ਪਿਤਾ ਹਮੇਸ਼ਾ ਆਪਣੇ ਬੱਚਿਆਂ ਦੀ ਗੁਸਤਾਖੀ ਨੂੰ ਮਾਫ ਕਰ ਦਿੰਦੇ ਹਨ। ਦਿਲਾਸਾ, ਧੀਰਜ। ਮੈਂ ਪ੍ਰੀਖਿਆ ਵਿੱਚ ਫੇਲ ਹੋਏ ਆਪਣੇ ਮਿੱਤਰ ਨੂੰ ਦਿਲਾਸਾ ਦੇ ਕੇ ਅੱਗੋਂ ਮਿਹਨਤ ਕਰਨ ਦੀ ਪ੍ਰੇਰਨਾ ਦਿੱਤੀ। ਘਾਤ ਲਾਈ ਖਲੋਤਾ, ਹਮਲਾ ਕਰਨ ਲਈ ਓਹਲੇ ਵਿੱਚ ਬੈਠਣਾ। ਬਿੱਲੀ ਚੂਹੇ ਨੂੰ ਫੜਨ ਲਈ ਘਾਤ ਲਾਈ ਖਲੋਤੀ ਬੈਠੀ ਸੀ। ਆਪ ਮੁਹਾਰੇ, ਬੇਕਾਬੂ। ਕਵੀ ਦੇ ਮੂੰਹੋਂ ਕਵਿਤਾ ਦੇ ਬੋਲ ਆਪ ਮੁਹਾਰੇ ਨਿਕਲਦੇ ਹਨ। ਸੁਸ਼ੋਭਿਤ, ਸੁੰਦਰ ਲੱਗਣਾ। ਪਹਾੜੀ ਦੇ ਸਿਖਰ ਤੇ ਮਾਤਾ ਦਾ ਪ੍ਰਾਚੀਨ ਮੰਦਰ ਸੁਸ਼ੋਭਿਤ ਹੈ। ਨਤਮਸਤਕ ਹੋਣਾ, ਸਤਿਕਾਰ ਨਾਲ ਸਿਰ ਝੁਕਾ ਕੇ ਖੜ੍ਹੇ ਹੋਣਾ। ਹਰਿਮੰਦਰ ਸਾਹਿਬ ਵਿੱਚ ਹਰ ਰੋਜ਼ ਹਜ਼ਾਰਾਂ ਸ਼ਰਧਾਲੂ ਨਤਮਸਤਕ ਹੁੰਦੇ ਹਨ। ਸਰਸ਼ਾਰ ਕਰ ਦੇਣਾ, ਆਨੰਦ ਭਰ ਦੇਣਾ। ਆਨੰਦਮਈ ਕੀਰਤਨ ਨੇ ਮੇਰੇ ਮਨ ਨੂੰ ਸਰਸ਼ਾਰ ਕਰ ਦਿੱਤਾ। ਪੱਬਾਂ ਭਾਰ ਹੋਣਾ, ਚਾਅ ਨਾਲ ਭਰ ਦੇਣਾ। ਮਾਂ ਆਪਣੇ ਪੁੱਤਰ ਦੇ ਵਿਆਹ ਵਿੱਚ ਪੱਬਾਂ ਭਾਰ ਹੋ ਕੇ ਸ਼ਗਨ ਮਨਾ ਰਹੀ ਸੀ। ਦੂਣ ਸਵਾਇਆ ਹੋਣਾ, ਵੱਧ ਜਾਣਾ। ਗਿੱਧੇ ਨਾਲ ਵਿਆਹ ਦੀਆਂ ਖੁਸ਼ੀਆਂ ਦਾ ਸਵਾਦ ਦੂਣ ਸਵਾਇਆ ਹੋ ਜਾਂਦਾ ਹੈ। ਮੁਹਾਲ, ਔਖਾ। ਕਈ ਦਿਨਾਂ ਤੋਂ ਲਗਾਤਾਰ ਪੈਂਦੇ ਮੀਂਹ ਨੇ ਲੋਕਾਂ ਦਾ ਜਿਉਣਾ ਮੁਹਾਲ ਕਰ ਦਿੱਤਾ। ਜੀਵਨ ਜਾਂਚ, ਜਿਉਣ ਦਾ ਢੰਗ। ਗੁਰਬਾਣੀ ਦਾ ਇੱਕ ਇੱਕ ਸ਼ਬਦ ਸਾਨੂੰ ਜੀਵਨ ਜਾਂਚ ਸਿਖਾਉਂਦਾ ਹੈ। ਸ਼ਾਹਕਾਰ ਰਚਨਾ, ਉੱਤਮ ਰਚਨਾ। ਸੁਖਮਨੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਹੈ। ਯੋਗਦਾਨ, ਹਿੱਸਾ। ਸਾਨੂੰ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ। ਸ਼ਹਾਦਤ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਧਰਮ ਅਤੇ ਕੌਮ ਲਈ ਸ਼ਹਾਦਤ ਦਿੱਤੀ। ਸ਼ਹਾਦਤ ਦਾ ਬੇਟਾ ਅਰਥ ਸੀਗਾ ਸ਼ਹੀਦੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਧਰਮ ਅਤੇ ਕੌਮ ਲਈ ਸ਼ਹਾਦਤ ਦਿੱਤੀ। ਤਸੀਹੇ, ਕਸ਼ਟ। ਜ਼ਾਲਮਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਈ ਤਰ੍ਹਾਂ ਦੇ ਤਸੀਹੇ ਦਿੱਤੇ। ਮੰਜ਼ਿਲ, ਨਿਸ਼ਾਨਾ। ਮਿਹਨਤ ਕਰਨ ਵਾਲੇ ਲੋਕ ਆਪਣੀ ਮਨ ਚਾਹੀ ਮੰਜ਼ਿਲ 'ਤੇ ਪਹੁੰਚ ਸਕਦੇ ਹਨ।
ਉੱਦਮ, ਯਤਨ। ਉੱਦਮ ਕਰਨ ਨਾਲ ਮਨ ਦੀ ਹਰੇਕ ਇੱਛਾ ਪੂਰੀ ਹੁੰਦੀ ਹੈ। ਸਿਦਕ, ਵਿਸ਼ਵਾਸ। ਜਿਸ ਬੰਦੇ ਦਾ ਸਿਦਕ ਕਾਇਮ ਹੈ, ਉਹ ਉੱਚੇ ਅਸਮਾਨ ਤੱਕ ਪਹੁੰਚ ਸਕਦਾ ਹੈ। ਸੱਖਣੇ ਹੱਥ, ਖਾਲੀ ਹੱਥ। ਉੱਦਮ ਕਰਨ ਤੋਂ ਬਿਨਾਂ ਬੰਦੇ ਦੇ ਹੱਥ ਸੱਖਣੇ ਹੀ ਰਹਿੰਦੇ ਹਨ। ਲੱਕ ਤੋੜਨਾ, ਬੇਸਹਾਰਾ ਕਰਨਾ। ਜਵਾਨ ਪੁੱਤ ਦੀ ਮੌਤ ਨੇ ਤਾਂ ਵਿਚਾਰੇ ਮੋਹਨ ਦਾ ਲੱਕ ਤੋੜ ਦਿੱਤਾ। ਸੈਲਾਨੀ, ਘੁੰਮਣ ਫਿਰਨ ਵਾਲੇ। ਗਰਮੀਆਂ ਵਿੱਚ ਬਹੁਤ ਸਾਰੇ ਸੈਲਾਨੀ ਪਹਾੜਾਂ ਵਿੱਚ ਘੁੰਮ ਰਹੇ ਹੁੰਦੇ ਹਨ। ਜਿਗਰ ਦਾ ਟੁਕੜਾ, ਬਹੁਤ ਪਿਆਰਾ। ਬੱਚੇ ਆਪਣੇ ਮਾਂ-ਬਾਪ ਦੇ ਜਿਗਰ ਦਾ ਟੁਕੜਾ ਹੁੰਦੇ ਹਨ। ਮੁਹਾਂਦਰਾ, ਸ਼ਕਲ ਸੂਰਤ। ਮੇਰੀ ਭੈਣ ਦਾ ਮੁਹਾਂਦਰਾ ਮੇਰੇ ਨਾਲ ਬਹੁਤ ਮਿਲਦਾ ਜੁਲਦਾ ਹੈ। ਠੁੱਕ ਬੰਨ੍ਹਣੀ, ਪ੍ਰਭਾਵਸ਼ਾਲੀ ਬਣਨਾ। ਵਿਆਹ ਵਿੱਚ ਸੱਭਿਆਚਾਰਕ ਗਿੱਧੇ ਨੇ ਕਾਫ਼ੀ ਠੁੱਕ ਬਣਾ ਦਿੱਤੀ। ਸੈਰ ਸਪਾਟਾ, ਘੁੰਮਣ ਫਿਰਨਾ। ਅਸੀਂ ਸੈਰ ਸਪਾਟਾ ਕਰਨ ਲਈ ਸ਼ਿਮਲੇ ਜਾ ਰਹੇ ਹਾਂ। ਵਹੀਰਾਂ, ਸਫ਼ਰ ਉੱਤੇ ਤੁਰੀ ਭੀੜ। ਲੋਕ ਮੇਲੇ ਵਿੱਚ ਵਹੀਰਾਂ ਬਣਾ ਕੇ ਜਾ ਰਹੇ ਸਨ। ਵਸਨੀਕ, ਰਹਿਣ ਵਾਲੇ। ਮੈਂ ਪੰਜਾਬ ਦਾ ਵਸਨੀਕ ਹਾਂ। ਅਰਸਾ, ਸਮਾਂ। ਮੈਂ ਆਪਣੇ ਪੁਰਾਣੇ ਮਿੱਤਰ ਨੂੰ ਇੱਕ ਅਰਸੇ ਬਾਅਦ ਮਿਲਿਆ ਹਾਂ। ਮਨੋਹਰ, ਮਨਮੋਹਕ। ਮੋਰ ਇੱਕ ਮਨਮੋਹਕ ਪੰਛੀ ਹੈ। ਤਾਕੀਦ, ਸਲਾਹ ਦੇਣੀ। ਮੈਂ ਉਸ ਨੂੰ ਛੇਤੀ ਘਰ ਜਾਣ ਦੀ ਤਾਕੀਦ ਦਿੱਤੀ। ਨੱਕ ਵਿੱਚ ਦਮ ਕਰਨਾ। ਜੀ ਐਸ ਟੀ ਨੇ ਵਪਾਰੀਆਂ ਦੇ ਨੱਕ ਵਿੱਚ ਦਮ ਕਰ ਛੱਡਿਆ ਹੈ। ਪਰਪੰਚ, ਪਾਖੰਡ। ਸਾਧ ਧਰਮ ਦੇ ਨਾਂ 'ਤੇ ਪਰਪੰਚ ਕਰਦੇ ਹਨ। ਦਰਵੇਸ਼, ਫ਼ਕੀਰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਦਸ਼ਾਹ ਦਰਵੇਸ਼ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਰਿਜ਼ਕ, ਰੋਟੀ। ਪਰਮਾਤਮਾ ਸਭ ਨੂੰ ਰਿਜ਼ਕ ਦਿੰਦਾ ਹੈ। ਬਰਕਤ, ਮਿਹਰ। ਪੰਜਾਬ ਦੀਆਂ ਫਸਲਾਂ ਉੱਤੇ ਰੱਬ ਦੀ ਪੂਰੀ-ਪੂਰੀ ਬਰਕਤ ਹੈ। ਨਿਰਾਲੀ, ਵੱਖਰੀ। ਦੁਨੀਆ ਵਿੱਚ ਪੰਜਾਬੀਆਂ ਦੀ ਸ਼ਾਨ ਨਿਰਾਲੀ ਹੈ। ਵਰਾਛਾਂ ਖਿੜ ਜਾਣੀਆਂ, ਬਹੁਤ ਖੁਸ਼ ਹੋ ਜਾਣਾ। ਜਦੋਂ ਰਮਨ ਨੇ ਆਪਣੇ ਪਾਸ ਹੋਣ ਦੀ ਖ਼ਬਰ ਸੁਣੀ ਤਾਂ ਉਸ ਦੀਆਂ ਵਰਾਛਾਂ ਖਿੜ ਗਈਆਂ। ਤੜਕਸਾਰ, ਸਵਖਤੇ। ਮੈਂ ਹਰ ਰੋਜ਼ ਤੜਕਸਾਰ ਉੱਠ ਕੇ ਸੈਰ ਕਰਨ ਜਾਂਦਾ ਹਾਂ। ਲੂ ਲੱਗਣਾ, ਗਰਮ ਹਵਾ ਚੱਲਣੀ। ਜੇਠ-ਹਾੜ੍ਹ ਦੇ ਮਹੀਨਿਆਂ ਵਿੱਚ ਪੰਜਾਬ ਵਿੱਚ ਗਰਮ ਲੂ ਵਗਦੀ ਹੈ। ਹਰਿਆਵਲ, ਹਰਿਆਲੀ। ਜੰਗਲਾਂ ਦੀ ਹਰਿਆਵਲ ਨਾਲ ਵਾਤਾਵਰਨ ਸ਼ੁੱਧ ਰਹਿੰਦਾ ਹੈ। ਵਾਵਰੋਲਾ, ਮਿੱਟੀ ਆਦਿ ਨਾਲ ਭਰੀ ਗੋਲ ਚੱਕਰ ਨਾਲ ਚੱਲਣ ਵਾਲੀ ਤੇਜ਼ ਹਵਾ। ਜੇਠ-ਹਾੜ੍ਹ ਦੇ ਮਹੀਨੇ ਪੰਜਾਬ ਵਿੱਚ ਬੜੇ ਹੀ ਵਾਵਰੋਲੇ ਆਉਂਦੇ ਹਨ। ਪ੍ਰਗਟਾਵਾ, ਪੇਸ਼ਕਾਰੀ। ਮੁਟਿਆਰਾਂ ਦੇ ਗਿੱਧੇ ਵਿੱਚ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਖੁੱਲ੍ਹ ਕੇ ਕੀਤਾ ਜਾਂਦਾ ਹੈ। ਹਾਵ-ਭਾਵ, ਜਜ਼ਬਾਤ। ਜਜ਼ਬਾਤ। ਮੁਟਿਆਰਾਂ ਗਿੱਧੇ ਵਿੱਚ ਬੋਲੀਆਂ ਰਾਹੀਂ ਆਪਣੇ ਮਨਾਂ ਦੇ ਹਾਵ-ਭਾਵ ਪ੍ਰਗਟ ਕਰਦੀਆਂ ਹਨ। ਅੱਗੇ ਬੇਟਾ, ਹਰਕਤ, ਹਿਲਜੁਲ। ਸੂਰਜ ਚੜ੍ਹਨ ਨਾਲ ਸਾਰੀ ਕੁਦਰਤ ਹਰਕਤ ਵਿੱਚ ਆ ਜਾਂਦੀ ਹੈ। ਅੱਗੇ ਬੇਟਾ, ਬਹੁ ਪੱਖੀ। ਇੱਥੇ ਬੇਟਾ ਗਲਤ ਲਿਖਿਆ, ਬਹੁ ਖੱਖੀ ਨਹੀਂ ਹੈਗਾ, ਬਹੁ ਪੱਖੀ।
ਇਹਦਾ ਅਰਥ ਹੈਗਾ ਕਈ ਪੱਖਾਂ ਵਾਲਾ। ਉੱਘੇ ਵਿਗਿਆਨੀ, ਕਲਾ ਅਤੇ ਸਾਹਿਤ ਦੇ ਰਸੀਏ ਡਾਕਟਰ ਰੰਧਾਵਾ ਇੱਕ ਬਹੁਪੱਖੀ ਪ੍ਰਤਿਭਾ ਦੇ ਮਾਲਕ ਸਨ। ਰੰਗ ਬੰਨ੍ਹਣਾ, ਰੌਣਕ ਲਾਉਣੀ। ਇਸ ਵਾਰ ਛੱਬੀ ਜਨਵਰੀ ਦੇ ਮੌਕੇ 'ਤੇ ਕੁੜੀਆਂ ਨੇ ਗਿੱਧਾ ਪਾ ਕੇ ਰੰਗ ਬੰਨ੍ਹ ਦਿੱਤਾ। ਪਰੰਪਰਾ, ਰੀਤੀ ਰਿਵਾਜ। ਮਨੋਰੰਜਨ ਦੇ ਹੋਰ ਸਾਧਨਾਂ ਦੇ ਆਉਣ ਨਾਲ ਗਿੱਧਾ ਪਾਉਣ ਦੀ ਪਰੰਪਰਾ ਕੁਝ ਘੱਟ ਗਈ ਜਾਪਦੀ ਹੈ। ਸੁਰਜੀਤ, ਜਿਉਂਦਾ। ਪੰਜਾਬੀ ਸੱਭਿਆਚਾਰ ਸਾਡੀਆਂ ਪੁਰਾਣੀਆਂ ਯਾਦਾਂ ਨੂੰ ਸੁਰਜੀਤ ਕਰਦਾ ਹੈ। ਬੇਟੀ, ਧੀ। ਸੂਰਜ ਦੀ ਬੇਟੀ ਧਰਤੀ ਹੈ। ਥਲ, ਜ਼ਮੀਨ। ਵਰਖਾ ਹੋਣ ਨਾਲ ਧਰਤੀ ਉੱਤੇ ਜਲ ਥਲ ਇੱਕ ਹੋ ਜਾਂਦੇ ਹਨ। ਰੈਣ ਬਸੇਰਾ, ਮੁਸਾਫ਼ਰਖਾਨਾ। ਅਸੀਂ ਯਾਤਰਾ ਸਮੇਂ ਇੱਕ ਰੈਣ ਬਸੇਰੇ ਰੁਕੇ। ਗੈਸ, ਹਵਾ ਦੇ ਅੰਸ਼। ਹਾਈਡਰੋਜਨ ਇੱਕ ਗੈਸ ਹੈ। ਲਾਟੂ, ਘੁੰਮਣ ਵਾਲਾ ਖਿਡੌਣਾ। ਬੱਚਾ ਲਾਟੂ ਨਾਲ ਖੇਡਦਾ ਹੈ। ਚੈਨ ਖੋਹ ਲੈਣਾ, ਸ਼ਾਂਤੀ ਖ਼ਤਮ ਕਰ ਦੇਣਾ। ਘਮਸਾਨ ਦੇ ਯੁੱਧ ਨੇ ਪੰਜਾਬ ਕੌਰ ਦੇ ਮਨ ਦਾ ਚੈਨ ਖੋਹ ਲਿਆ ਸੀ। ਧਰਵਾਸ, ਧੀਰਜ। ਤੂੰ ਮਿਹਨਤ ਕਰ, ਧਰਵਾਸ ਰੱਖ, ਤੈਨੂੰ ਸਫਲਤਾ ਜ਼ਰੂਰ ਮਿਲੇਗੀ। ਛਾਤਾ ਬਰਦਾ ਬਰਦਾਰ, ਪੈਰਾਸ਼ੂਟ ਨਾਲ ਹੇਠਾਂ ਉਤਰਨ ਵਾਲੇ। ਲੜਾਈ ਸਮੇਂ ਪਾਕਿਸਤਾਨ ਦੇ ਬਹੁਤ ਛਾਤਾ ਬਰਦਾਰ ਭਾਰਤ ਵਿੱਚ ਉਤਰੇ। ਬਾਂਹ ਬੰਨ੍ਹਣਾ। ਯਤੀਮ ਹੋਏ ਬੱਚਿਆਂ ਦੇ ਚਾਚਾ-ਚਾਚੀ ਉਹਨਾਂ ਦੀ ਬਾਂਹ ਬਣੇ। ਬਾਂਹ ਬੰਨ੍ਹਣ ਦਾ ਅਰਥ ਸੀ ਬੇਟਾ ਸਹਾਰਾ ਬਣਨਾ। ਗੁੱਥਮ ਗੁੱਥਾ ਹੋਣਾ, ਲੜ ਪੈਣਾ। ਸ਼ੀਲਾ ਬਿਨਾਂ ਗੱਲ ਤੋਂ ਆਪਣੀ ਭਰਜਾਈ ਨਾਲ ਗੁੱਥਮ ਗੁੱਥੀ ਹੋਈ ਰਹਿੰਦੀ ਹੈ। ਥੁੱਕ ਕੇ ਚੱਟਣਾ, ਵਾਅਦੇ ਤੋਂ ਮੁਕਰਨਾ। ਅਣਖੀ ਲੋਕ ਕਦੇ ਵੀ ਥੁੱਕ ਕੇ ਨਹੀਂ ਚੱਟਦੇ, ਵਚਨ ਦਿੰਦੇ ਹਨ ਤਾਂ ਨਿਭਾਉਂਦੇ ਹਨ। ਥਰ-ਥਰ ਕੰਬਣਾ, ਡਰਨਾ। ਸ਼ੇਰ ਨੂੰ ਆਪਣੇ ਸਾਹਮਣੇ ਦੇਖ ਕੇ ਰਮਨ ਥਰ-ਥਰ ਕੰਬਣ ਲੱਗ ਪਿਆ। ਦਿਨ ਫਿਰਨੇ, ਭਾਗ ਜਾਗਣੇ। ਪਰਿਵਾਰ ਦੇ ਸਾਰੇ ਜੀਆਂ ਨੇ ਕਈ ਸਾਲ ਮਿਹਨਤ ਕੀਤੀ ਤਾਂ ਹੀ ਉਹਨਾਂ ਦੇ ਦਿਨ ਫਿਰੇ। ਦੰਦ ਪੀਹਣੇ, ਗੁੱਸੇ ਵਿੱਚ ਆਉਣਾ। ਪਾਂਡਵ ਭਰਾਵਾਂ ਨੇ ਦੁਰਯੋਧਨ ਦੁਆਰਾ ਦ੍ਰੋਪਦੀ ਦੀ ਬੇਪਤੀ ਹੁੰਦੀ ਵੇਖ ਕੇ, ਬੇਪਤੀ ਭਾਵ ਬੇਇੱਜ਼ਤੀ ਹੁੰਦੀ ਵੇਖ ਕੇ ਬੜੇ ਦੰਦ ਪੀਹੇ, ਪਰ ਉਹ ਕੁਝ ਨਾ ਕਰ ਸਕੇ। ਦੰਦ ਖੱਟੇ ਕਰਨੇ, ਹਰਾ ਦੇਣਾ। ਮਹਾਰਾਜਾ ਪ੍ਰਤਾਪ ਅਤੇ ਉਸਦੇ ਸਾਥੀ ਰਾਜਪੂਤਾਂ ਨੇ ਅਕਬਰ ਦੀਆਂ ਫੌਜਾਂ ਦੇ ਕਈ ਵਾਰ ਦੰਦ ਖੱਟੇ ਕੀਤੇ। ਧੱਕਾ ਕਰਨਾ, ਅਨਿਆਏ ਕਰਨਾ। ਚੰਗਾ ਰਾਜ ਪ੍ਰਬੰਧ ਉਹ ਹੈ ਜਿਸ ਵਿੱਚ ਕਦੇ ਵੀ ਕਿਸੇ ਗਰੀਬ ਨਾਲ ਧੱਕਾ ਨਾ ਹੋਵੇ। ਧੌਲਿਆਂ ਦੀ ਲਾਜ ਰੱਖਣੀ, ਬਿਰਧ ਜਾਣ ਕੇ ਲਿਹਾਜ਼ ਕਰਨੀ। ਬਾਬਾ ਜੀ ਨੇ ਆਪਣੇ ਪੋਤਰੇ ਨੂੰ ਕਿਹਾ, ਮੇਰੇ ਧੌਲਿਆਂ ਦੀ ਲਾਜ ਰੱਖੀਂ, ਭੁੱਲ ਕੇ ਵੀ ਕਦੇ ਗਲਤ ਕੰਮ ਨਾ ਕਰੀਂ। ਨੱਕ ਰੱਖਣਾ, ਇੱਜ਼ਤ ਰੱਖਣੀ। ਭਾਰਤੀ ਹਾਕੀ ਟੀਮ ਨੇ ਓਲੰਪਿਕ ਖੇਡਾਂ ਵਿੱਚ ਮੈਡਲ ਜਿੱਤ ਕੇ ਭਾਰਤੀਆਂ ਦਾ ਨੱਕ ਰੱਖ ਲਿਆ। ਨੱਕ ਰਗੜਨਾ, ਤਰਲੇ ਮਾਰਨੇ। ਜਦੋਂ ਕਮਲ ਨੱਕਰ ਮਾਰਦਾ ਫੜਿਆ ਗਿਆ ਤਾਂ ਸੁਪਰਡੈਂਟ ਅੱਗੇ ਉਹ ਨੱਕ ਰਗੜਨ ਲੱਗਾ ਤਾਂ ਸੁਪਰਡੈਂਟ ਨੇ ਉਸ ਨੂੰ ਮਾਫ਼ ਕਰ ਦਿੱਤਾ। ਨੱਕ ਚਾੜ੍ਹਨਾ, ਨਫ਼ਰਤ ਕਰਨੀ। ਦੂਜਿਆਂ ਦੇ ਗੁਣਾਂ ਨੂੰ ਵੇਖੋ, ਉਹਨਾਂ ਦੀਆਂ ਕਮੀਆਂ ਵੇਖ-ਵੇਖ ਕੇ ਨੱਕ ਨਾ ਚੜ੍ਹਾਉਂਦੇ ਫਿਰਿਆ ਕਰੋ। ਨੱਕ 'ਤੇ ਮੱਖੀ ਨਾ ਬਹਿਣ ਦੇਣਾ, ਨਖਰੇ ਕਰਨਾ। ਕਰਮਜੀਤ ਦਾ ਮਿਜ਼ਾਜ ਹੀ ਅਲੱਗ ਹੈ, ਕਦੇ ਨੱਕ 'ਤੇ ਮੱਖੀ ਨਹੀਂ ਬਹਿਣ ਦਿੰਦੀ।
ਖਾਜ ਖੁੱਲ੍ਹ ਜਾਣਾ। ਬੇਟਾ, ਇੱਥੇ ਗਲਤ ਵਰਡ ਇੱਥੇ ਨਾ ਪਾਜ ਖੁੱਲ੍ਹ ਜਾਣਾ, ਪੱਪੇ ਨਾਲ। ਪਾਜ ਖੁੱਲ੍ਹ ਜਾਣਾ, ਭੇਦ ਖੁੱਲ੍ਹ ਜਾਣਾ। ਲੁਕ ਛਿਪ ਕੇ ਵੀ ਬੁਰਾ ਕੰਮ ਨਾ ਕਰੋ, ਕਿਉਂਕਿ ਅਜਿਹੇ ਕੰਮ ਦਾ ਤਾਂ ਪਾਜ ਖੁੱਲ੍ਹਣ ਨੂੰ ਦੇਰ ਨਹੀਂ ਲੱਗਦੀ। ਪਾਪੜ ਵੇਲਣਾ, ਕਈ ਕੰਮ ਕਰਨੇ। ਆਮ ਆਦਮੀ ਨੂੰ ਘਰ ਦੇ ਖਰਚੇ ਪੂਰੇ ਕਰਨ ਲਈ ਕਈ ਵਾਰ ਬਹੁਤ ਤਰ੍ਹਾਂ ਦੇ ਪਾਪੜ ਵੇਲਣੇ ਪੈਂਦੇ ਹਨ। ਪੁੱਠੀਆਂ ਛਾਲਾਂ ਮਾਰਨੀਆਂ, ਬਹੁਤ ਖੁਸ਼ ਹੋਣਾ। ਜਦੋਂ ਖਿਡਾਰੀ ਮੈਚ ਜਿੱਤ ਗਏ ਤਾਂ ਉਹ ਪੁੱਠੀਆਂ ਛਾਲਾਂ ਮਾਰਨ ਲੱਗੇ। ਪੈਰੋਂ ਹੇਠੋਂ ਜ਼ਮੀਨ ਖਿਸਕਣਾ, ਘਬਰਾ ਜਾਣਾ। ਪੁਲਿਸ ਦੀ ਗੱਡੀ ਨੂੰ ਸਾਹਮਣੇ ਤੋਂ ਆਉਂਦਾ ਵੇਖ ਕੇ ਸਮੱਗਲਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਫਿੱਕੇ ਪੈਣਾ, ਸ਼ਰਮਿੰਦੇ ਹੋਣਾ। ਝੂਠ ਬੋਲ ਕੇ ਵਿਆਹ ਕਰਾਉਣ ਵਾਲੇ ਅੰਤ ਨੂੰ ਫਿੱਕੇ ਪੈਂਦੇ ਹਨ। ਫੁੱਟੀ ਅੱਖ ਨਾ ਪਾਉਣਾ, ਨਫ਼ਰਤ ਕਰਨਾ। ਵੱਢੀਖੋਰ ਭਾਵ ਰਿਸ਼ਵਤਖੋਰ ਕਿਸੇ ਨੂੰ ਫੁੱਟੀ ਅੱਖ ਨਹੀਂ ਪਾਉਂਦੇ। ਫੁੱਲੇ ਨਾ ਸਮਾਉਣਾ, ਬਹੁਤ ਖੁਸ਼ ਹੋਣਾ। ਕਮਲ ਆਪਣੀ ਭੈਣ ਦੇ ਪੀ ਸੀ ਐਸ ਵਿੱਚ ਚੁਣੇ ਜਾਣ 'ਤੇ ਫੁੱਲੀ ਨਹੀਂ ਸਮਾ ਰਹੀ ਸੀ। ਬਾਂਹ ਭੱਜਣੀ, ਆਸਰਾ ਟੁੱਟ ਜਾਣਾ। ਸੰਸਾਰ ਵਿੱਚ ਰੂਸ ਦੇ ਟੁੱਟਣ 'ਤੇ ਭਾਰਤ ਨੂੰ ਆਪਣੀ ਬਾਂਹ ਭੱਜੀ ਪ੍ਰਤੀਤ ਹੋਈ। ਬੁੱਕਲ ਵਿੱਚ ਮੂੰਹ ਦੇਣਾ, ਸ਼ਰਮਿੰਦਾ ਹੋਣਾ। ਪਹਿਲਾਂ ਤਾਂ ਸਾਨੂੰ ਚੁਗਲੀਆਂ ਕਰਨੀਆਂ ਹੀ ਨਹੀਂ ਚਾਹੀਦੀਆਂ, ਪਰ ਬਾਅਦ ਵਿੱਚ ਬੁੱਕਲ ਵਿੱਚ ਮੂੰਹ ਦੇਣ ਦਾ ਕੀ ਫਾਇਦਾ। ਭੰਡੀ ਕਰਨੀ, ਬੁਰਾਈ ਕਰਨੀ। ਨੂੰਹ ਤੇ ਸੱਸ ਦੋਵੇਂ ਚੰਗੀਆਂ ਹਨ, ਕਦੇ ਵੀ ਇੱਕ ਦੂਜੇ ਦੀ ਭੰਡੀ ਨਹੀਂ ਕਰਦੀਆਂ। ਹਿੰਮਤ, ਹੌਸਲਾ। ਸਾਨੂੰ ਹਮੇਸ਼ਾ ਹਿੰਮਤ ਰੱਖ ਕੇ ਅੱਗੇ ਦੀ ਅੱਗੇ ਵਧਣਾ ਚਾਹੀਦਾ ਹੈ। ਦਲੇਰ, ਬਹਾਦਰ। ਭਾਰਤ ਦੇ ਸਿਪਾਹੀ ਬਹੁਤ ਦਲੇਰ ਹਨ, ਕਦੇ ਵੀ ਮੈਦਾਨ ਛੱਡ ਕੇ ਨਹੀਂ ਭੱਜਦੇ। ਜਿਗਰ ਦਾ ਟੋਟਾ, ਬਹੁਤ ਪਿਆਰਾ। ਹਰੇਕ ਬੱਚਾ ਆਪਣੇ ਮਾਤਾ-ਪਿਤਾ ਦੇ ਜਿਗਰ ਦਾ ਟੋਟਾ ਹੈ। ਗੁੜ। ਅਸੀਂ ਕੱਲ੍ਹ ਕੁਲਾੜੀ 'ਤੇ ਗਰਮ ਗੁੜ ਖਾਧਾ। ਸੂਫੀ ਸੰਤ, ਜੋ ਮੁਸਲਮਾਨ ਸਾਈਂ ਲੋਕਾਂ ਦਾ ਇੱਕ ਫਿਰਕਾ ਹੈ, ਜੋ ਕਾਲੇ ਸੂਫ ਦੇ ਕੱਪੜੇ ਪਹਿਨਦਾ ਹੈ। ਸ਼ੇਖ ਫਰੀਦ ਸ਼ੱਕਰਗੰਜ ਪੰਜਾਬ ਦੇ ਮਸ਼ਹੂਰ ਸੂਫੀ ਫਕੀਰ ਹੋਏ ਹਨ। ਅੱਗੇ ਬੇਟਾ ਵਿਆਕਰਨ। ਕਿਸੇ ਦੋ ਪ੍ਰਸ਼ਨਾਂ ਵਿੱਚੋਂ ਕੋਈ ਇੱਕ ਕਰੋ। ਕਿਸੇ ਦੀ ਪਰਿਭਾਸ਼ਾ ਲਿਖਣ ਲਈ ਕਿਹਾ ਜਾਵੇਗਾ ਬੇਟਾ, ਇਹ ਤੁਹਾਨੂੰ ਤਿੰਨ ਅੰਕ ਦਾ ਹੋਵੇਗਾ। ਪਹਿਲਾ ਕੁਐਸਚਨ ਹੈਗਾ, ਨਾਮ ਦੀ ਪਰਿਭਾਸ਼ਾ, ਇਹ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਉੱਤਰ, ਜਿਹੜਾ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਆਦਿ ਦਾ ਬੋਧ ਕਰਾਉਣ, ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ, ਜਿਵੇਂ ਗੀਤਾ, ਸੋਨਾ, ਜਲੰਧਰ ਆਦਿ। ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ: ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ, ਭਾਵਵਾਚਕ ਨਾਮ। ਪੜਨਾਂਵ ਕਿਸ ਨੂੰ ਕਹਿੰਦੇ ਹਨ? ਇਹ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਉੱਤਰ, ਜਿਹੜਾ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਂਵ ਕਹਿੰਦੇ ਹਨ, ਜਿਵੇਂ ਮੈਂ, ਅਸੀਂ, ਸਾਡਾ, ਤੂੰ, ਤੁਸੀਂ ਆਦਿ। ਇਹ ਛੇ ਪ੍ਰਕਾਰ ਦੇ ਹੁੰਦੇ ਹਨ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ। ਅੱਗੇ ਬੇਟਾ, ਵਿਸ਼ੇਸ਼ਣ ਦੀ ਪਰਿਭਾਸ਼ਾ ਦਿਓ, ਇਹ ਕਿੰਨੀ ਕਿਸਮ ਦੇ ਹੁੰਦੇ ਹਨ? ਉੱਤਰ, ਜਿਹੜਾ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਸ਼ਬਦ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਤੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਰਾਣੀ ਬੁੱਧੀਮਾਨ ਹੈ, ਗੀਤਾ ਸਿਆਣੀ ਕੁੜੀ ਹੈ। ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ: ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਣਾਮਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ, ਪੜਨਾਮੀ ਵਿਸ਼ੇਸ਼ਣ। ਅੱਗੇ ਬੇਟਾ, ਕਿਰਿਆ ਦੀ ਪਰਿਭਾਸ਼ਾ ਦਿਓ ਅਤੇ ਇਸ ਕਿਸਮਾਂ ਲਿਖੋ। ਉੱਤਰ, ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨਾ ਜਾਂ ਕੰਮ ਦਾ ਹੋਣਾ ਕਾਲ ਸਮੇਤ ਪ੍ਰਗਟ ਕਰੇ, ਉਸ ਨੂੰ ਕਿਰਿਆ ਕਹਿੰਦੇ ਹਨ। ਜਿਵੇਂ ਮੁੰਡਾ ਹੱਸਦਾ ਹੈ, ਕੁੜੀ ਗੀਤ ਗਾਉਂਦੀ ਹੈ, ਬੱਚੇ ਫੁੱਟਬਾਲ ਖੇਡਦੇ ਹਨ। ਕਿਰਿਆ ਦੀਆਂ ਦੋ ਕਿਸਮਾਂ ਹਨ: ਅਕਰਮਕ ਕਿਰਿਆ, ਸਕਰਮਕ ਕਿਰਿਆ। ਅੱਗੇ ਬੇਟਾ, ਲਿੰਗ ਕੀ ਹੈ, ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਉੱਤਰ, ਸ਼ਬਦ ਦਾ ਪੁਰਖਵਾਚਕ ਤੇ ਇਸਤਰੀਵਾਚਕ ਭਾਵ ਉਸ ਦਾ ਲਿੰਗ ਹੁੰਦਾ ਹੈ, ਜੋ ਕਿ ਜਾਨਦਾਰ ਚੀਜ਼ਾਂ ਵਿੱਚ ਨਰ ਮਦੀਨ, ਨਿਰਜੀਵ ਜਾਂ ਸਥੂਲ ਚੀਜ਼ਾਂ ਦੇ ਛੋਟੇ ਵੱਡੇ ਆਕਾਰ, ਸ਼ਕਲ ਨੂੰ ਨਿਸ਼ਚਿਤ ਕਰਨ ਤੋਂ ਬਿਨਾਂ ਆਪ ਮੁਹਾਰੇ ਰੂਪ ਵਿੱਚ ਵਿਚਰਦਾ ਹੈ ਤੇ ਵਾਕ ਦੇ ਹੋਰਨਾਂ ਸ਼ਬਦਾਂ ਨੂੰ ਪ੍ਰਭਾਵਿਤ ਕਰਦਾ ਹੈ। ਲਿੰਗ ਦੋ ਪ੍ਰਕਾਰ ਦੇ ਹੁੰਦੇ ਹਨ: ਇਸਤਰੀ ਲਿੰਗ ਤੇ ਪੁਲਿੰਗ। ਵਚਨ ਕਿਸ ਨੂੰ ਆਖਦੇ, ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਉੱਤਰ, ਇੱਕ ਜਾਂ ਬਹੁਤੀਆਂ ਚੀਜ਼ਾਂ, ਵਿਸ਼ੇਸ਼ਤਾਵਾਂ ਜਾਂ ਕਿਰਿਆਵਾਂ ਦੇ ਭੇਦ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਦਾ ਰੂਪ ਉਸਦਾ ਵਚਨ ਹੁੰਦਾ ਹੈ। ਵਚਨ ਦੋ ਪ੍ਰਕਾਰ ਦੇ ਹਨ: ਇੱਕ ਵਚਨ ਤੇ ਬਹੁਵਚਨ। ਅੱਗੇ ਬੇਟਾ, ਕਿਰਿਆ ਦੇ ਕਾਲ ਕਿੰਨੇ ਹੁੰਦੇ ਹਨ? ਇੱਥੇ ਬੇਟਾ ਕੁਐਸਚਨ ਇਹ ਵੀ ਆ ਸਕਦਾ, ਕਾਲ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਉੱਤਰ, ਪਹਿਲਾਂ ਦੀ ਆਪਾਂ ਪਰਿਭਾਸ਼ਾ ਪੜ੍ਹਦੇ ਹਾਂ ਬੇਟਾ। ਕਿਰਿਆ ਕੰਮ ਦੇ ਹੋਣ ਨਾਲ ਕੰਮ ਦਾ ਸਮਾਂ ਵੀ ਦੱਸਦੀ ਹੈ। ਇਸ ਲਈ ਸਮੇਂ ਜਾਂ ਕਾਲ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ: ਵਰਤਮਾਨ ਕਾਲ, ਭੂਤਕਾਲ, ਭਵਿੱਖਤ ਕਾਲ। ਅੱਗੇ ਬੇਟਾ, ਵਿਸਮਿਕ ਕੀ ਹੁੰਦਾ ਹੈ, ਇਸ ਦੀਆਂ ਕਿੰਨੀਆਂ ਕਿਸਮਾਂ ਹਨ? ਉੱਤਰ, ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਵਿਆਕਰਨ ਵਿੱਚ ਵਿਸਮਿਕ ਕਿਹਾ ਜਾਂਦਾ ਹੈ, ਜਿਵੇਂ ਹਾਏ, ਆਹਾ। ਵਿਸਮਿਕ ਨੌ ਪ੍ਰਕਾਰ ਦੇ ਹੁੰਦੇ ਹਨ: ਪ੍ਰਸ਼ੰਸਾਵਾਚਕ ਵਿਸਮਿਕ, ਸ਼ੌਕਵਾਚਕ ਵਿਸਮਿਕ, ਹੈਰਾਨੀਵਾਚਕ ਵਿਸਮਿਕ, ਸੂਚਨਾਵਾਚਕ ਵਿਸਮਿਕ, ਸੰਬੋਧਨੀਵਾਚਕ ਵਿਸਮਿਕ, ਸਤਿਕਾਰਵਾਚਕ ਵਿਸਮਿਕ, ਫਿਟਕਾਰਵਾਚਕ ਵਿਸਮਿਕ, ਅਸੀਸਵਾਚਕ ਵਿਸਮਿਕ, ਇੱਛਾਵਾਚਕ ਵਿਸਮਿਕ। ਅੱਗੇ ਬੇਟਾ, ਸੰਬੰਧਕ ਕੀ ਹੁੰਦਾ ਹੈ, ਇਸ ਦੀਆਂ ਕਿੰਨੀਆਂ ਕਿਸਮਾਂ ਹਨ ਜਾਂ ਇਸ ਦੀਆਂ ਕਿਸਮਾਂ ਲਿਖੋ। ਉੱਤਰ, ਉਹ ਸ਼ਬਦ ਜੋ ਵਾਕ ਦੇ ਨਾਮ ਤੇ ਪੜਨਾਂਵ ਦਾ ਇੱਕ ਦੂਜੇ ਨਾਲ ਤੇ ਹੋਰਨਾਂ ਨਾਲ ਸੰਬੰਧ ਜੋੜਨ, ਉਹਨਾਂ ਨੂੰ ਸੰਬੰਧਕ ਕਹਿੰਦੇ ਹਨ।
ਜਿਵੇਂ ਇਹ ਸੁਰਿੰਦਰ ਦੀ ਪੁਸਤਕ ਹੈ ਆਦਿ। ਸੰਬੰਧਕ ਦੋ ਪ੍ਰਕਾਰ ਦੇ ਹੁੰਦੇ ਹਨ, ਪੂਰਨ ਸੰਬੰਧਕ ਤੇ ਅਪੂਰਨ ਸੰਬੰਧਕ। ਬੇਟਾ, ਅੱਗੇ ਮੈਂ ਤੁਹਾਨੂੰ ਪੇਪਰ ਪਾਇਆ ਸੀ ਨਾ ਉਹਦਾ ਤੁਹਾਡਾ ਮਾਡਲ ਟੈਸਟ ਪੇਪਰ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਜਿਹੜੇ ਸੰਬੰਧਕ ਹੁੰਦੇ ਨੇ ਤਿੰਨ ਤਰ੍ਹਾਂ ਦੇ ਹੁੰਦੇ ਨੇ। ਵੈਸੇ ਜਿਹੜਾ ਬੜੀਆਂ ਕਲਾਸਾਂ 'ਚ ਹੈ ਬੱਚੇ, ਉਹ ਤਿੰਨ ਤਰ੍ਹਾਂ ਦੇ ਪੜ੍ਹਾਏ ਜਾਂਦੇ ਹਨ, ਬਟ ਤੁਹਾਨੂੰ ਏਟਥ ਤੱਕ ਜਿਹੜੀ ਤੁਹਾਡੀ ਸਟੱਡੀ ਆ, ਇਸ ਲਈ ਜਿਹੜਾ ਗ੍ਰਾਮਰ ਤੁਹਾਡੇ ਲਿਖਿਆ ਤੁਸੀਂ ਉਵੇਂ ਪੜ੍ਹਨਾ। ਜਿਹੜੇ ਸੰਬੰਧਕ ਹੁੰਦੇ ਨੇ ਦੋ ਤਰ੍ਹਾਂ ਦੇ ਹੁੰਦੇ ਹਨ, ਪੂਰਨ ਸੰਬੰਧਕ ਤੇ ਅਪੂਰਨ ਸੰਬੰਧਕ। ਅੱਗੇ ਬੇਟਾ, ਯੋਜਕ ਕੀ ਹੁੰਦਾ, ਇਸ ਦੀਆਂ ਕਿਸਮਾਂ ਲਿਖੋ। ਉੱਤਰ, ਜਿਹੜੇ ਸ਼ਬਦ ਦੋ ਵਾਕਾਂ ਜਾਂ ਦੋ ਵਾਕੰਸ਼ਾਂ ਜਾਂ ਦੋ ਸ਼ਬਦਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਯੋਜਕ ਕਹਿੰਦੇ ਹਨ। ਜਿਵੇਂ ਹਰਜੀਤ ਨੇ ਆਖਿਆ ਕਿ ਮੈਂ ਅੱਜ ਬਿਮਾਰ ਹਾਂ। ਯੋਜਕ ਦੀਆਂ ਕਿਸਮਾਂ ਬੇਟਾ, ਯੋਜਕ ਦੋ ਪ੍ਰਕਾਰ ਦੇ ਹੁੰਦੇ ਹਨ, ਸਮਾਨ ਯੋਜਕ ਤੇ ਅਧੀਨ ਯੋਜਕ। ਅੱਗੇ ਬੇਟਾ, ਪਿਆਰੇ ਬੱਚਿਓ, ਪੇਪਰ ਵਿੱਚ ਪੰਜ ਲੇਖ ਦੇ ਕੇ ਕੋਈ ਇੱਕ ਲੇਖ ਲਿਖਣ ਲਈ ਕਿਹਾ ਜਾਵੇਗਾ। ਇਹਨਾਂ ਦੀ ਤਿਆਰੀ ਬੱਚਿਓ ਤੁਸੀਂ ਆਪਣੇ ਆਪਣੀ ਕਾਪੀ ਤੋਂ ਕਰਨੀ ਹੈ, ਜੋ ਕਿ ਤੁਹਾਡੇ ਅਧਿਆਪਕ ਸਾਹਿਬਾਨ ਨੇ ਤੁਹਾਨੂੰ ਕਾਪੀ 'ਤੇ ਲਿਖਵਾਏ ਹਨ। ਇਸ ਪ੍ਰਸ਼ਨ ਦੇ ਦਸ ਅੰਕ ਹੋਣਗੇ। ਪੇਪਰ ਵਿੱਚ ਆਉਣ ਵਾਲੇ ਮਹੱਤਵਪੂਰਨ ਲੇਖ ਇਹ ਹਨ ਬੇਟਾ, ਇਹਨਾਂ ਵਿੱਚੋਂ ਤੁਹਾਨੂੰ ਲਾਜ਼ਮੀ ਇੱਕ ਲੇਖ ਜ਼ਰੂਰ ਆਵੇਗਾ। ਅੱਖੀਂ ਡਿੱਠਾ ਮੇਲਾ, ਸ਼ਹੀਦ ਭਗਤ ਸਿੰਘ, ਪੰਦਰਾਂ ਅਗਸਤ, ਸਿਨੇਮਾ, ਪ੍ਰਦੂਸ਼ਣ ਦੀ ਸਮੱਸਿਆ, ਲੋਹੜੀ, ਅਖਬਾਰਾਂ ਦੇ ਲਾਭ ਹਾਨੀਆਂ, ਛੱਬੀ ਜਨਵਰੀ, ਦੀਵਾਲੀ, ਵੱਧਦੀ ਆਬਾਦੀ ਦੀ ਸਮੱਸਿਆ, ਦਾਜ ਦੀ ਸਮੱਸਿਆ, ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਤੇ ਟੈਲੀਵਿਜ਼ਨ ਦੇ ਲਾਭ ਹਾਨੀਆਂ। ਅੱਗੇ ਬੇਟਾ, ਪੱਤਰ ਜਾਂ ਤੁਹਾਨੂੰ ਅਰਜ਼ੀ ਆਉਣੀ ਆ ਸੰਤ ਦੀ ਤੁਹਾਨੂੰ, ਇਹ ਦੇਖੋ ਕਿਹੜੀ ਕਿਹੜੀਆਂ ਆ ਸਕਦੇ ਨੇ। ਫੀਸ ਮਾਫੀ ਲਈ ਬਿਨੈ ਪੱਤਰ ਲਿਖੋ। ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਸੰਬੰਧੀ ਸਕੂਲ ਮੁਖੀ ਨੂੰ ਪੱਤਰ ਲਿਖੋ। ਵਿੱਦਿਅਕ ਟੂਰ ਜਾਂ ਸੈਰ ਸਪਾਟੇ ਦੀ ਆਗਿਆ ਸੰਬੰਧੀ ਸਕੂਲ ਮੁਖੀ ਨੂੰ ਪੱਤਰ ਲਿਖੋ। ਆਪਣੇ ਪਿੰਡ ਦੇ ਸਰਪੰਚ ਨੂੰ ਆਪਣੇ ਮੁਹੱਲੇ ਦੀ ਸਫਾਈ ਅਤੇ ਗੰਦੇ ਪਾਣੀ ਦੇ ਪ੍ਰਬੰਧ ਨੂੰ ਸੁਧਾਰਨ ਲਈ ਪੱਤਰ ਲਿਖੋ। ਡਾਕ ਪ੍ਰਬੰਧ ਨੂੰ ਸੁਧਾਰਨ ਲਈ ਪੋਸਟ ਮਾਸਟਰ ਨੂੰ ਪੱਤਰ ਲਿਖੋ। ਸਕੂਲ ਮੁਖੀ ਨੂੰ ਮੈਚ ਦੇਖਣ ਲਈ ਆਗਿਆ ਲਈ ਪੱਤਰ ਲਿਖੋ। ਸਕੂਲ ਲਾਇਬ੍ਰੇਰੀ ਲਈ ਰਸਾਲੇ ਮੰਗਵਾਉਣ ਲਈ ਪੱਤਰ ਲਿਖੋ। ਚਰਿੱਤਰ ਸਰਟੀਫਿਕੇਟ ਲੈਣ ਲਈ ਸਕੂਲ ਮੁਖੀ ਨੂੰ ਪੱਤਰ ਲਿਖੋ। ਮਿਊਂਸੀਪਲ ਕਮੇਟੀ ਦੇ ਪ੍ਰਧਾਨ ਨੂੰ ਮੁਹੱਲੇ ਦੀ ਸਫਾਈ ਅਤੇ ਗੰਦੇ ਪਾਣੀ ਦੇ ਪ੍ਰਬੰਧ ਨੂੰ ਸੁਧਾਰਨ ਲਈ ਪੱਤਰ ਲਿਖੋ। ਜੁਰਮਾਨਾ ਮਾਫੀ ਲਈ ਪੱਤਰ ਲਿਖੋ। ਇਸ ਤਰ੍ਹਾਂ ਬੱਚੇ ਅੱਗੇ ਅੱਗੇ ਤੁਹਾਨੂੰ ਪ੍ਰਸ਼ਨ ਬੇਟਾ, ਡੱਬਿਆਂ ਵਿੱਚ ਦਿੱਤੇ ਸ਼ਬਦਾਂ ਵਿੱਚ ਕੋਈ ਅੱਠ ਸਾਰਥਕ ਸ਼ਬਦ ਪਛਾਣਨ ਲਈ ਕਿਹਾ ਜਾਵੇਗਾ। ਇਹ ਬੇਟਾ ਤੁਸੀਂ ਆਪਣੇ ਆਪ ਕਰ ਲੈਣਾ, ਕਿਉਂਕਿ ਤੁਸੀਂ ਹੁਣ ਅੱਠਵੀਂ ਵਿੱਚ ਹੋ, ਤੁਸੀਂ ਸ਼ਬਦ ਆਰਾਮ ਨਾਲ ਲੱਭ ਸਕਦੇ ਹੋ ਤੇ ਅਣਡਿੱਠਾ ਪੈਰਾ ਵੀ ਤੁਹਾਨੂੰ ਆਊਗਾ, ਪ੍ਰਸ਼ਨ ਉੱਤਰ ਵੀ ਤੁਸੀਂ ਆਸਾਨੀ ਨਾਲ ਲੱਭ ਲੈਣੇ ਹਨ। ਇਸ ਤਰ੍ਹਾਂ ਬੱਚੋ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਡੀ ਅੱਠਵੀਂ ਦੇ ਪੰਜਾਬੀ ਦੇ ਪੇਪਰ ਦੀ ਤਿਆਰੀ ਚੰਗੀ ਤਰ੍ਹਾਂ ਹੋ ਚੁੱਕੀ ਹੈ। ਅਗਰ ਤੁਸੀਂ ਇਹ ਤਿੰਨੋਂ ਵੀਡੀਓ ਵੀ ਪੂਰੀ ਚੰਗੀ ਤਰ੍ਹਾਂ ਸੁਣ ਕੇ ਜਾਵੋਗੇ ਤਾਂ ਵੀ ਤੁਹਾਡੇ ਪੇਪਰ ਦੀ ਤਿਆਰੀ ਬਹੁਤ ਚੰਗੀ ਤਰ੍ਹਾਂ ਹੋ ਜਾਵੇਗੀ ਤੇ ਤੁਹਾਡੇ ਵਧੀਆ ਨੰਬਰ ਆਉਣਗੇ। ਇਸ ਲਈ ਇਸ ਵੀਡੀਓ ਨੂੰ ਬੱਚਿਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।